ਜਿਹੜੀ ਚੀਜ਼ ਛੇਤੀ ਮਿਲ ਜਾਏ, ਬਿਨਾਂ ਮਿਹਨਤ ਦੇ ਮਿਲ ਜਾਏ, ਮਨੁੱਖ ਕਦਰ ਨਹੀਂ ਕਰਦਾ, ਨਹੀਂ ਕਰਦਾ। ਉਹ ਦੀਵਾ ਤੇ ਆਪ ਬਾਲਣਾ ਪਏਗਾ, ਉਸ ਦੀਵੇ ਨੂੰ ਆਪ ਜਲਾਣਾ ਪਏਗਾ। ਜਿੰਨੇ ਚਿਰ ਤੱਕ ਉਹ ਦੀਵਾ ਅੰਦਰ ਦਾ ਨਹੀਂ ਜਲਦਾ, ਮਨ ਮੰਦਰ ਮੈਂ ਦੀਪਕ ਬਲਿਓ, ਜਿੰਨੇ ਚਿਰ ਤੱਕ ਨਹੀਂ ਬਲਦਾ, ਦੀਪਕ ਸ਼ਬਦ ਪ੍ਰਗਾਸਿਆ, ਜਿਤਨੇ ਚਿਰ ਤੱਕ ਇਹ ਪ੍ਰਕਾਸ਼ ਨਹੀਂ ਆਉਂਦਾ, ਉਤਨੇ ਚਿਰ ਤੱਕ ਤੇ ਦੁੱਖ ਹੈ। ਤਨ ਰੋਗੀ ਵੀ ਹੈ, ਮਨ ਸੋਗੀ ਵੀ ਹੈ। ਦੀਵਾ ਬਲ ਜਾਏ, ਰੋਗ ਸੋਗ ਦੁੱਖ ਜਰਾ ਮਰਾ ਹਰ ਜਨੇ ਨਹੀਂ ਨਿਕਟਾਨੀ, ਗੱਲ ਖਤਮ। ਇਹ ਨਹੀਂ ਆਉਂਦੀ, ਇਹ ਸਿਲਸਿਲਾ ਨਹੀਂ ਆਉਂਦਾ। ਹਾਂ, ਐਸਾ ਹੋ ਸਕਦਾ ਜਦ ਲੂ ਚੱਲ ਰਹੀ ਹੈ, ਸਾਰਿਆਂ ਨੂੰ ਲੱਗਦੀ ਹੋ ਤਾਂ ਸੰਤ ਨੂੰ ਵੀ ਲੱਗੇਗੀ। ਕੋਈ ਬਾਹਰ ਐਸੀ ਬਿਮਾਰੀ ਫੈਲੀ ਹੈ, ਹੋ ਸਕਦਾ ਉਹਦੀ ਲਪੇਟ ਦੇ ਤਨ ਆ ਜਾਏ ਤੇ ਜਲਦੀ ਠੀਕ ਹੋ ਜਾਏ। ਉਹ ਪ੍ਰਾਕਿਰਤਿਕ ਹੈ। ਉਸ ਰੋਗ ਨੂੰ, ਉਸ ਸੋਗ ਨੂੰ ਮਨੁੱਖ ਨੇ ਸਵੈਮ ਜਨਮ ਨਹੀਂ ਦਿੱਤਾ। ਬਾਕੀ ਰੋਗ, ਬਾਕੀ ਸੋਗ ਮਨੁੱਖ ਦੇ ਖੁਦ ਦੇ ਪੈਦਾ ਕੀਤੇ ਹੋਏ। ਕੋਈ ਚੀਜ਼ ਚਲੀ ਗਈ ਹੈ ਤਾਂ ਠੀਕ ਹੈ, ਪਰ ਨਹੀਂ, ਇਹ ਸੋਗ ਕਰਦਾ ਕਿਉਂ ਗਈ ਹੈ? ਬੜਾ ਪਿਆਰਾ ਸੀ, ਉਹ ਤੇ ਚਲਾ ਗਿਆ। ਜਿਵੇਂ ਪਰਸੋਂ ਬਿਰਧ ਵੀ ਮੇਰੇ ਅੱਗੋਂ ਰੋਣ ਲੱਗ ਪਿਆ, 75 ਸਾਲ ਦਾ, ਉਹਨੂੰ ਮਾਂ ਯਾਦ ਆ ਗਈ, ਜ਼ਾਰੋ ਜ਼ਾਰ ਰੋਣ ਲੱਗ ਪਿਆ। ਤੇ ਜਾਣਾ ਤਾਂ ਹਰ ਇੱਕ ਨੇ, ਪਰ ਯਾਦ ਆ ਗਈ ਸੋਗ, ਹਿਰਦਾ ਸੋਗ ਨਾਲ ਭਰ ਗਿਆ। ਜੋ ਹੈ ਸੀ ਚਲਾ ਗਿਆ ਸੋਗ, ਜੋ ਚਾਹੁੰਦੇ ਹਾਂ ਕਿਧਰੇ ਨਾ ਮਿਲੇ ਤਾਂ ਚਿੰਤਾ। ਇਸੇ 'ਚ ਜ਼ਿੰਦਗੀ ਬਤੀਤ ਹੁੰਦੀ ਹੈ। ਸੰਤ ਇਸ ਤਰ੍ਹਾਂ ਨਹੀਂ ਜੀਵਦਾ। ਇਹਦਾ ਖੁਲਾਸਾ ਮੈਂ ਤੁਹਾਡੇ ਸਾਹਮਣੇ ਕਰਾਂ। ਇਸ ਤੋਂ ਪਹਿਲੇ ਇੱਕ ਸੂਫੀ ਦਾ ਸ਼ੇਰ ਤੁਹਾਨੂੰ ਸੁਣਾਵਾਂ। ਉਹ ਕਹਿੰਦਾ, ਜੋ ਹੱਸ ਰਹਾ ਹੈ ਸੋ ਹੱਸ ਰਹੇਗਾ, ਜੋ ਰੋ ਰਹਾ ਹੈ ਸੋ ਰੋ ਰਹੇਗਾ। ਸਕੂਨੇ ਕਲਬ ਸੇ ਖੁਦਾ ਖੁਦਾ ਕਰ, ਜੋ ਕੁਛ ਕੇ ਹੋਣਾ ਹੈ ਸੋ ਹੋ ਰਹੇਗਾ। ਕਿਹੜੇ ਚੱਕਰਾਂ 'ਚ ਪਿਆ ਤੂੰ? ਮਾਈ ਹੋਣਹਾਰ ਸੋ ਹੋਈ ਹੈ। ਇਹ ਤੇ ਹੁੰਦਾ ਹੈ, ਉਹ ਹੁੰਦਾ ਹੈ। ਜੋ ਕੁਝ ਮਿਲਿਆ ਹੈ ਵਿਛੜਦਾ ਹੈ, ਜੋ ਕੁਝ ਪ੍ਰਾਪਤ ਹੋਇਆ ਹੈ ਜਾਂਦਾ ਹੈ, ਜੋ ਸੰਜੋਗ ਬਣੇ ਨੇ ਟੁੱਟਦੇ ਨੇ। ਇਹ ਤੇ ਹੁੰਦਾ ਹੈ, ਇਹ ਤੇ ਹੁੰਦਾ ਹੈ। ਮਾਈ ਹੋਣਹਾਰ ਸੋ ਹੋਈ, ਉਹ ਤੇ ਹੁੰਦਾ ਹੈ। ਜੋ ਕੁਛ ਕੇ ਹੋਣਾ ਥਾ ਸੋ ਹੋ ਰਹੇਗਾ। ਉਹਨੂੰ ਹੋਣ ਦੇ ਔਰ ਹੋਵੇਗਾ, ਤੇਰੇ ਰੋਕਣ ਨਾਲ ਵੀ ਨਹੀਂ ਰੁਕਣਾ।
ਹਾਂ, ਤੂੰ ਮਨ ਨੂੰ ਸੋਗੀ ਕਰ ਸਕਦਾ ਹੈ, ਕਰ ਸਕਦਾ, ਇਹ ਤੇਰੀ ਮਰਜ਼ੀ। ਇਹ ਮਿਲਣਾ ਹੈ ਕਿ ਨਹੀਂ ਮਿਲਣਾ, ਮਾਈ ਹੋਣਹਾਰ ਸੋ ਹੋਈਐ। ਅਗਰ ਤੈਨੂੰ ਮਿਲਣਾ ਹੋਵੇਗਾ ਤਾਂ ਮਿਲ ਜਾਏਗਾ, ਨਹੀਂ ਮਿਲਣਾ ਹੋਵੇਗਾ ਤਾਂ ਨਹੀਂ ਮਿਲੇਗਾ, ਤੇਰੀ ਪ੍ਰਾਲਬਧ ਦੇ ਮੁਤਾਬਕ। ਚਿੰਤਾ ਕਿਉਂ? ਚਿੰਤਾ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ, ਸੋਗ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ, ਗੁਸਤਾਖੀ ਮਾਫ, ਤਨ ਦੇ ਚ ਰੋਗਾਂ ਨੂੰ ਮਨੁੱਖ ਖੁਦ ਜਨਮ ਦਿੰਦਾ ਹੈ। ਅਗਰ ਮੰਨ ਲਈਏ ਤਨ ਦੇ ਚ ਰੋਗ ਪਰਮਾਤਮਾ ਪੈਦਾ ਕਰਦਾ ਹੈ, ਮਨ ਦੇ ਚ ਸੋਗ ਤੇ ਚਿੰਤਾ ਪਰਮਾਤਮਾ ਪੈਦਾ ਕਰਦਾ ਹੈ, ਫਿਰ ਉਹ ਆਨੰਦ ਸਰੂਪ ਨਹੀਂ ਹੋ ਸਕਦਾ, ਗੁਸਤਾਖੀ ਮਾਫ। ਉਹ ਫਿਰ ਕਰੀਮ ਤੇ ਰਹੀਮ ਨਹੀਂ ਹੋ ਸਕਦਾ, ਉਹ ਫਿਰ ਕਰੁਣਾਕਰ ਤੇ ਦਇਆਲੂ ਦਇਆ ਦਾ ਘਰ ਨਹੀਂ ਹੋ ਸਕਦਾ। ਮੇਰੇ ਕੋਲ ਆਨੰਦ ਹੈ, ਖੁਸ਼ੀ ਹੈ, ਇਹ ਪ੍ਰਭੂ ਦੀ ਦਿੱਤੀ ਹੋਈ ਹੈ, ਇਹ ਉਹਦੀ ਬਖਸ਼ਿਸ਼ ਹੈ, ਇਹ ਉਹਦੀ ਰਹਿਮਤ ਹੈ। ਪਰ ਮੇਰੇ ਕੋਲ ਰੋਗ ਤੇ ਸੋਗ ਹੈ, ਇਹਦਾ ਕਰਤਾ ਧਰਤਾ ਮੈਂ ਹਾਂ। ਅਗਰ ਇਹਦਾ ਹੀ ਕਰਤਾ ਧਰਤਾ ਪਰਮਾਤਮਾ ਹੈ, ਫਿਰ ਤੇ ਗੱਲ ਹੀ ਸਾਰੀ ਖਤਮ ਹੋ ਗਈ, ਫਿਰ ਇਹ ਜਪ ਤਪ ਦੀ ਲੋੜ ਹੀ ਨਹੀਂ ਹੈ। ਹੁਣ ਮੈਂ ਅਰਜ਼ ਕਰਾਂ, ਦੁੱਖ ਦਾ ਮੂਲ ਕਾਰਨ ਅਗਿਆਨ ਅੰਧੇਰਾ ਹੈ।